ਸੁਸਾਇਟੀ ਦੇ ਵਿੱਚ ਇੰਨਾ ਇੰਨਾ ਘਾਹ ਉੱਗਿਆ ਪਿਆ। ਇਹਨਾਂ ਨੇ ਰਾਤ ਸਾਨੂੰ ਪਤਾ ਲੱਗਿਆ ਵੀ ਮੀਡੀਆ ਨੇ ਆਉਣਾ ਤੇ ਇਹਨਾਂ ਨੇ ਰਾਤ ਆ ਕੇ ਸਾਫ਼ ਕੀਤਾ ਸਾਰਾ ਕੁਝ। ਅੱਜ ਜਾ ਕੇ ਵੇਖੋ, ਜੰਗ ਲੱਗੀ ਪਈ ਆ ਹਲਾਂ ਨੂੰ, ਤਵੀਆਂ ਨੂੰ, ਸਾਰਾ ਕੁਝ ਬਿਲਕੁਲ ਖਤਮ ਕਰਤਾ ਇਹਨਾਂ ਨੇ ਸੁਸਾਇਟੀ ਦਾ। ਰਿਵਰਸ ਮਾਈਗ੍ਰੇਸ਼ਨ ਲਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਇਹ ਬੰਦੇ ਨੇ। ਇਹ ਬੰਦਾ ਬੀਟੈਕ ਕਰੀ ਬੈਠਾ, ਬੀਟੈਕ ਤੋਂ ਬਾਅਦ ਇਹ ਬੰਦਾ ਕੈਨੇਡਾ ਛੱਡ ਕੇ ਇੱਥੇ ਆਇਆ। ਉਹ ਕਹਿੰਦਾ ਚੱਲ ਕੋਈ ਨਾ, ਆਪਣੇ ਦੇਸ਼ ਜਾਵਾਂ, ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਆਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੁੰਡਾ ਏਕਮ ਸਿੰਘ ਆ, ਇਹ PhD ਕਰ ਰਿਹਾ ਇਸ ਟਾਈਮ। ਜਿਹੜਾ ਮੁੰਡਾ ਗਗਨਦੀਪ ਹੈ, ਇਹ ਵੀ PhD ਕਰ ਰਿਹਾ ਇਸ ਟਾਈਮ। ਜਿਹੜਾ ਇਹ ਮੁੰਡਾ ਇਹ ਵੀ ਰੱਖ ਰਿਹਾ, ਇਹ ਮੁੰਡਾ ਗਰੀਬ ਭਾਈਚਾਰੇ ਚੋਂ, ਐਸਸੀ ਭਾਈਚਾਰੇ ਚੋਂ, ਇਹ ਬਾਹਰ ਹੀ ਕੱਢਤੇ। ਸੁਰਿੰਦਰ ਸਿੰਘ ਇੰਸਪੈਕਟਰ ਸੀਗੇ, ਇੱਥੇ ਆਏ, ਉਹਨਾਂ ਨੇ ਆ ਕੇ ਕੀ ਕੀਤਾ? ਸ਼ੁਰੂ ਕਰ ਲਈ ਭਰਤੀ। ਕਹਿੰਦੇ ਇਮਾਨਦਾਰ ਆ, ਐਡੇ ਵੱਡੇ ਇਮਾਨਦਾਰ ਮੈਂ ਜ਼ਿੰਦਗੀ 'ਚ ਨਹੀਂ ਵੇਖਣਾ ਬੰਦਾ ਸੁਰਿੰਦਰ ਸਿੰਘ। ਅਸੀਂ ਕਹਿੰਦੇ ਆ ਵੀ ਜਿਹੜੀ ਭਰਤੀ ਆ, ਅਸੀਂ ਨਹੀਂ ਕਹਿੰਦੇ ਸਿਫਾਰਸ਼ ਦੇ ਆਧਾਰ ਤੇ ਰੱਖੋ ਜਾਂ ਇਹ ਮੁੰਡੇ ਨੂੰ ਰੱਖੋ ਜਾਂ ਉਹ ਮੁੰਡੇ ਨੂੰ ਰੱਖੋ। ਅਸੀਂ ਇਹ ਗੱਲ ਕਹਿੰਦੇ ਜਿਹੜੀ ਭਰਤੀ ਹੋਣੀ ਚਾਹੀਦੀ ਆ, ਉਹ ਹੋਣੀ ਚਾਹੀਦੀ ਆ ਯੋਗਤਾ ਦੇ ਆਧਾਰ ਤੇ। ਜਿਹੜਾ ਵੱਧ ਬੰਦਾ ਪੜ੍ਹਿਆ ਲਿਖਿਆ, ਉਹ ਸੁਸਾਇਟੀ ਨੂੰ ਢੰਗ ਤਰੀਕੇ ਨਾਲ ਚਲਾ ਸਕਦਾ।
ਹਜੇ ਵੀ ਅੱਜ ਵੀ ਤੁਹਾਨੂੰ ਪਤਾ ਸਾਰਾ ਪਿੰਡ ਇੱਥੇ ਸਾਡਾ ਇਕੱਠਾ ਹੋਇਆ ਲਗਭਗ, ਤੇ ਸਾਡੇ ਕੋਲੇ ਪ੍ਰੋਪਰ ਰਿਸੀਵਿੰਗ ਹੈਗੀਆਂ ਜਿਹੜੀਆਂ ਅਸੀਂ ਇਹਨਾਂ ਤੋਂ ਲਈਆਂ ਸੀ, ਪਰ ਕਿਸੇ ਅੱਜ ਵੀ ਸਾਨੂੰ ਕੋਈ ਵੀ ਨਾ ਸਾਡੀ ਕਿਸੇ ਵੀ ਜਿਹੜਾ ਕੈਂਡੀਡੇਟ ਆਇਆ ਉਹਦੀ ਅਟੈਂਡੈਂਸ ਨਹੀਂ ਲਈ ਗਈ ਇੱਥੇ। ਤੇ ਇਹ ਭਰਤੀ ਜੇ ਹੁੰਦੀ ਆ ਤਾਂ ਇਹ ਬਿਲਕੁਲ ਨਜਾਇਜ਼ ਆ। ਇਹਨੂੰ ਇਹ ਜਿਹੜੇ ਆਫੀਸਰ ਆਏ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕਿਤੇ ਨਾ ਕਿਤੇ ਲੱਗਦਾ ਕਿ ਇੰਨੀ ਮਿਹਨਤ ਕੀਤੀ ਸੀ, ਇੰਨੀ ਸਟੱਡੀ ਕੀਤੀ ਸੀ, ਪਰ ਅੱਜ ਨਾ ਅੱਜ ਫਿਰ ਕਿਤੇ ਨਾ ਜਾ ਕੇ ਫਰਾਡ ਹੋ ਗਿਆ ਇੱਕ ਮਿਹਨਤ ਨੂੰ ਲੈ ਕੇ।
ਹਾਂਜੀ, ਫਰੋਡ ਆ ਜੀ ਇਹ।
ਬਾਅਦ ਇੱਥੇ ਆਏ, ਕਿਸੇ ਵੀ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਜਾਂ ਤੁਹਾਨੂੰ ਅੰਦਰ ਐਂਟਰੀ ਮਿਲੀ ਆ ਕੋਈ?
ਨਹੀਂ ਜੀ, ਸਾਨੂੰ ਕੋਈ ਐਂਟਰੀ, ਸਾਨੂੰ ਬਾਹਰ ਕੱਢ ਦਿੱਤਾ ਗਿਆ ਜੀ।
ਜਿਹੜਾ
ਅਸੀਂ ਇੱਕ ਵਾਰੀ ਅੰਦਰ ਗਏ ਸੀਗੇ, ਚੇਅਰਸ ਤੇ ਬੈਠੇ ਸੀਗੇ, ਪਰ ਸਾਨੂੰ ਉਹਨਾਂ ਨੇ ਕਿਹਾ ਵੀ ਬਾਹਰ ਚਲੇ ਜਾਓ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਖੜੇ ਆ moga ਜ਼ਿਲ੍ਹਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਵੈਰੋਕੇ ਦੇ ਵਿੱਚ, ਜਿੱਥੇ ਅੱਜ ਸੁਸਾਇਟੀ ਦੇ ਵਿੱਚ ਇੱਕ ਸੇਲਜ਼ਮੈਨ ਦੀ ਸੀਟ ਖਾਲੀ ਪਈ ਸੀ, ਪਰ ਅੱਜ ਸੁਸਾਇਟੀ ਦੇ ਮੂਹਰੇ ਬਹੁਤ ਜ਼ਿਆਦਾ ਇਕੱਠ ਹੋਇਆ ਪਿਆ। ਕੀ ਘਪਲਾ ਹੋਇਆ, ਕਾਫੀ ਕਾਰਨ ਨਿਕਲ ਕੇ ਸਾਹਮਣੇ ਆਏ ਨੇ, ਗੱਲਬਾਤ ਕਰਦੇ ਆ ਤੇ ਜਾਣਕਾਰੀ ਲੈਂਦੇ ਹਾਂ। ਹਾਂਜੀ ਸਰ।
ਕਹਾਣੀ ਇਹ ਆ ਵੀ ਜਿਹੜਾ ਵੈਰੋਕੇ ਪਿੰਡ ਦੇ ਵਿੱਚ ਸੇਲਜ਼ਮੈਨ ਦੀ ਭਰਤੀ ਨਿਕਲੀ ਸੀਗੀ, ਜਿਹਦੇ ਵਿੱਚ ਜਿਹੜੀ ਪਹਿਲੀ ਭਰਤੀ ਸੀਗੀ ਉਹ ਪਹਿਲਾਂ ਰੱਖੀ ਗਈ ਸੀਗੀ। ਕਿੰਨੀ ਤਰੀਕ ਨੂੰ ਰੱਖੀ ਗਈ ਸੀਗੀ ਪਹਿਲਾਂ ਭਰਤੀ?
ਫਰਵਰੀ 'ਚ ਪਹਿਲਾਂ ਰੱਖੀ ਗਈ ਸੀ।
ਫਰਵਰੀ ਕਿੰਨੀ ਤਰੀਕ ਨੂੰ?
ਉਹ ਫਰਵਰੀ ਤੋਂ
ਫਰਵਰੀ ਦੇ ਵਿੱਚ ਰੱਖੀ ਗਈ ਸੀਗੀ। ਫਰਵਰੀ ਦੇ ਵਿੱਚ ਜਦੋਂ ਭਰਤੀ ਰੱਖੀ ਲੱਗੀ ਇਹਨਾਂ ਨੇ, ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜਾ ਬੰਦਾ ਉਹ ਯੋਗ ਦੇ ਆਧਾਰ ਤੇ ਹੋਣਾ ਚਾਹੀਦਾ। ਤੁਹਾਨੂੰ ਹਾਲਾਤ ਵਿਖਾਵਾਂਗੇ ਸੁਸਾਇਟੀ ਦੇ। ਸੁਸਾਇਟੀ ਦੇ ਵਿੱਚ ਇੰਨਾ ਇੰਨਾ ਘਾਹ ਉੱਗਿਆ ਪਿਆ। ਇਹਨਾਂ ਨੇ ਰਾਤ ਸਾਨੂੰ ਪਤਾ ਲੱਗਿਆ ਵੀ ਮੀਡੀਆ ਨੇ ਆਉਣਾ ਤੇ ਇਹਨਾਂ ਨੇ ਰਾਤ ਆ ਕੇ ਸਾਫ਼ ਕੀਤਾ ਸਾਰਾ ਕੁਝ। ਤਿੰਨ ਬੰਦਾ ਇੱਥੇ ਤਿੰਨ ਮੁਲਾਜ਼ਮ ਕੰਮ ਕਰਦੇ ਸੀਗੇ, ਜਿਹੜਾ ਚੌਥਾ ਮੁਲਾਜ਼ਮ ਸੀਗਾ ਉਹ ਚਾਹ ਪਾਣੀ ਫੜਾਉਣ ਤੇ ਰੱਖਿਆ ਵਾ ਸੀਗਾ। ਇੰਨੀ ਸੁਸਾਇਟੀ ਜਿਹੜੀ ਚੱਲ ਰਹੀ ਸੀ ਵੈਰੋਕੇ ਪਿੰਡ ਦੀ। ਅੱਜ ਜਾ ਕੇ ਵੇਖੋ, ਜੰਗ ਲੱਗੀ ਪਈ ਆ ਹਲਾਂ ਨੂੰ, ਤਵੀਆਂ ਨੂੰ, ਸਾਰਾ ਕੁਝ ਬਿਲਕੁਲ ਖਤਮ ਕਰਤਾ ਇਹਨਾਂ ਨੇ ਸੁਸਾਇਟੀ ਦਾ। ਤੇ ਅੱਜ ਉਹ ਜਿਹੜਾ ਇਹਨਾਂ ਨੇ ਕੀ ਕੀਤਾ, ਭਰਤੀ ਹੋਣ ਵਾਸਤੇ ਗਈ। ਅਸੀਂ ਡੀਆਰ ਸਾਹਿਬ ਨੂੰ ਮਿਲੇ। ਡੀਆਰ ਸਾਹਿਬ ਨੂੰ ਕਿਵੇਂ ਮਿਲੇ ਸੀਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਸੀ। ਇਹ ਜਿਹੜਾ ਮੁੰਡਾ ਇੱਥੇ ਸੁਰਿੰਦਰ ਸਿੰਘ ਆ, ਇਹ ਮੁੰਡਾ ਕੈਨੇਡਾ ਦੇ ਵਿੱਚੋਂ ਰੀ ਰਿਵਰਸ ਮਾਈਗ੍ਰੇਸ਼ਨ ਲਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਇਹ ਬੰਦੇ ਨੇ। ਇਹ ਬੰਦਾ ਬੀਟੈਕ ਕਰੀ ਬੈਠਾ, ਬੀਟੈਕ ਤੋਂ ਬਾਅਦ ਇਹ ਬੰਦਾ ਕੈਨੇਡਾ ਛੱਡ ਕੇ ਇੱਥੇ ਆਇਆ। ਉਹ ਕਹਿੰਦਾ ਚੱਲ ਕੋਈ ਨਾ ਉਹਦੇ ਦੇਸ਼ ਜਾਵਾਂ, ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਆਉਂਦੇ ਸੀ। ਫਿਰ ਇਹਨਾਂ ਨੇ ਚਿੱਠੀ ਲਿਖੀ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹ ਬਿਹਾਫ ਤੇ ਆ ਕੇ ਇਹਨੂੰ ਡੀਆਰ ਨੇ ਸੱਦਿਆ। ਡੀਆਰ ਕਹਿੰਦੇ ਵੀ ਇਹ ਕਹਿੰਦੇ ਅਸੀਂ ਬੀ ਵਾਲਾ ਬੰਦਾ ਰੱਖਣਾ। ਉਹ ਕਹਿੰਦੇ ਵੀ ਬੀ ਵਾਲਾ ਬੰਦਾ ਨਹੀਂ ਰੱਖਣਾ, ਤੁਸੀਂ ਐਮਏ ਵਾਲਾ ਵੀ ਰੱਖ ਸਕਦੇ ਆ, ਉਦੋਂ ਵੱਧ ਭਰਤੀ ਵਾਲਾ ਜਾਂ ਡਿਗਰੀ ਵਾਲਾ ਜਾਂ ਪੀਐਚਡੀ ਵਾਲਾ ਵੀ ਬੰਦਾ ਰੱਖ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੁੰਡਾ ਏਕਮ ਸਿੰਘ ਆ, ਇਹ ਪੀਐਚਡੀ ਕਰ ਰਿਹਾ ਇਸ ਟਾਈਮ। ਜਿਹੜਾ ਮੁੰਡਾ ਗਗਨਦੀਪ ਇਹ ਵੀ ਪੀਐਚਡੀ ਕਰ ਰਿਹਾ ਇਸ ਟਾਈਮ। ਜਿਹੜਾ ਇਹ ਮੁੰਡਾ ਇਹ ਵੀ ਰੱਖ ਰਿਹਾ। ਇਹ ਮੁੰਡਾ ਗਰੀਬ ਭਾਈਚਾਰੇ ਚੋਂ, ਐਸਸੀ ਭਾਈਚਾਰੇ ਚੋਂ, ਇਹ ਬਾਹਰ ਹੀ ਕੱਢਤੇ। ਇਹਨਾਂ ਦਾ ਵੀ ਹੱਕ ਹੁੰਦਾ। ਤੁਹਾਨੂੰ ਦੱਸ ਦਈਏ, ਅੱਜ ਤੱਕ ਤੁਹਾਨੂੰ ਇਹ ਗੱਲਾਂ ਕਿਸੇ ਨੇ ਦੱਸੀਆਂ ਹੀ ਨਹੀਂ ਹੋਣਗੀਆਂ। ਇਹਨਾਂ ਨੇ ਕੀ ਕੀਤਾ, ਅੱਜ ਇੱਥੇ ਮੁਲਾਜ਼ਮ ਆਏ ਆ, ਗਗਨਦੀਪ ਸਿੰਘ, ਸੌਰੀ ਸੁਰਿੰਦਰ ਸਿੰਘ ਇੰਸਪੈਕਟਰ ਸੀਗੇ, ਇੱਥੇ ਆਏ। ਉਹਨਾਂ ਨੇ ਆ ਕੇ ਕੀ ਕੀਤਾ, ਸ਼ੁਰੂ ਕਰ ਲਈ ਭਰਤੀ। ਕਹਿੰਦੇ ਇਮਾਨਦਾਰ ਆ, ਐਡੇ ਵੱਡੇ ਇਮਾਨਦਾਰ ਮੈਂ ਜ਼ਿੰਦਗੀ 'ਚ ਨਹੀਂ ਵੇਖਣਾ ਬੰਦਾ ਸੁਰਿੰਦਰ ਸਿੰਘ। ਸੁਰਿੰਦਰ ਸਿੰਘ ਜੀ ਉਹ ਇੱਥੇ ਆਏ ਸੀਗੇ ਇੰਸਪੈਕਟਰ ਬਣ ਕੇ। ਉਹ ਕਹਿੰਦੇ ਰਿਸੀਵਿੰਗ ਹੀ ਹੈ ਨਹੀਂ। ਉਹਨਾਂ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦੇ ਰਿਸੀਵਿੰਗ ਹੀ ਹੈ ਨਹੀਂ। ਦਰਸ਼ਨ ਸਿੰਘ ਮੈਂਬਰ ਦੀ 26/8/2025, ਜਿਹੜੇ ਪ੍ਰਧਾਨ ਆ ਕੋਆਪਰੇਟਿਵ ਸੁਸਾਇਟੀ ਦੇ, ਜਮ੍ਹਾਂ ਕੀਤੇ 1:25 ਤੇ ਉਹਨੇ। ਅਗਲੀ ਵੇਖੋ ਆ, ਮੈਂ ਕਹਿੰਦਾ ਵੀ ਕੈਮਰੇ ਨੂੰ ਕਹਾਂ, ਦਰਸ਼ਨ ਸਿੰਘ ਫੇਰ ਉਹਨੇ 1:25 ਤੇ 26/8/2025 ਨੂੰ ਰਿਸੀਵਿੰਗ ਲਈ ਆ। ਅਗਲਾ ਜਿਹੜੀ ਰਿਸੀਵਿੰਗ ਆ ਉਹ ਹੈਗੀ ਆ ਜੀ ਇਹਦੀ ਸੁਖਜੀਵਨ ਸਿੰਘ ਦੀ, ਦਰਸ਼ਨ ਸਿੰਘ ਦੇ ਵੱਲੋਂ ਰਿਸੀਵ ਕੀਤਾ ਗਿਆ। ਇਹ ਕਹਿੰਦੇ ਜੀ ਰਿਸੀਵ ਹੀ ਨਹੀਂ ਕੀਤਾ, ਸਾਡੇ ਕੋਲ ਲੈਟਰਾਂ ਹੀ ਨਹੀਂ ਆਈਆਂ। ਇਹਨਾਂ ਨੇ ਇੱਕੋ ਬੰਦਾ ਭਰਤੀ ਕਰ ਲਿਆ।
ਜਗਤਾਰ ਸਿੰਘ ਜੀ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਵੀ ਇਹਦੀ ਡੇਟ ਅਨਾਉਂਸ ਹੋਈ ਸੀਗੀ, ਪਰ ਅਸਲ ਜਿਹੜੀ ਇਹਦੀ ਪ੍ਰੋਸੈਸ ਕੀ ਹੁੰਦਾ, ਕਿਵੇਂ ਹੁੰਦਾ, ਜਿਹੜਾ ਆਮ ਲੋਕਾਂ ਨੂੰ ਵੀ ਪਤਾ ਲੱਗੇ।
ਇਹ ਆਮ ਲੋਕ ਇਹ ਹੁੰਦਾ ਵੀ ਜਦੋਂ ਦੀ ਭਰਤੀ ਨਿਕਲਦੀ ਆ, ਇਹਨੂੰ ਸੱਥਾਂ ਦੇ ਵਿੱਚ ਅਨਾਉਂਸ ਕਰਨਾ ਪੈਂਦਾ। ਦੂਜਾ ਗੱਲ, ਇਹਨਾਂ ਨੂੰ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਾਉਣਾ ਪੈਂਦਾ। ਫਿਰ ਜਿਹੜਾ ਅਖਬਾਰ ਦੀ 5000 ਕਾਪੀ ਛਪਦੀ ਆ, ਜਿਵੇਂ ਆਪਾਂ ਕਹਿ ਦਈਏ ਜੀਤ ਅਖਬਾਰ ਜਾਂ ਜਗਬਾਣੀ ਅਖਬਾਰ ਜਾਂ ਜੇ ਹਜ਼ਾਰ ਟਾਈਮ ਹੋ ਗਿਆ, 5000 ਅਖਬਾਰ ਦੀ ਕਾਪੀ ਛਪਦੀ, ਉਹਨਾਂ ਤੈਨੂੰ ਕਢਾਉਣਾ ਪੈਂਦਾ। ਇਹਨਾਂ ਨੇ ਜੀਤ ਅਖਬਾਰ 'ਚ ਵੀ ਕਢਾਇਆ, ਜਗਬਾਣੀ ਅਖਬਾਰ 'ਚ ਕਢਾਇਆ। ਇੰਨੇ ਬੰਦੇ ਖੜੇ ਆ, ਕਿਸੇ ਨੂੰ ਜੀਤ ਤੇ ਜਗਬਾਣੀ ਅਖਬਾਰ ਦੇ ਨਹੀਂ ਪਤਾ ਹੋਣਾ ਵੀ ਭਰਤੀ ਨਿਕਲੀ ਆ। ਅਸੀਂ ਦੱਸਿਆ ਲੋਕਾਂ ਨੂੰ, ਅਸੀਂ ਗਰੁੱਪਾਂ ਦੇ ਵਿੱਚ ਪਾਇਆ ਵੀ ਭਰਤੀ ਆ, ਤੁਸੀਂ ਕਾਗਜ਼ ਭਰੋ। ਇਹ ਮੁੰਡਿਆਂ ਨੂੰ ਵੀ ਇਹੀ ਦੱਸਿਆ ਵੀ ਤੁਸੀਂ ਭਰੋ। ਅਸੀਂ ਕਹਿੰਦੇ ਆ ਵੀ ਜਿਹੜੀ ਭਰਤੀ ਆ, ਅਸੀਂ ਨਹੀਂ ਕਹਿੰਦੇ ਸਿਫਾਰਸ਼ ਦੇ ਆਧਾਰ ਤੇ ਰੱਖੋ ਜਾਂ ਇਹ ਮੁੰਡੇ ਨੂੰ ਰੱਖੋ ਜਾਂ ਉਹ ਮੁੰਡੇ ਨੂੰ ਰੱਖੋ। ਅਸੀਂ ਇਹ ਗੱਲ ਕਹਿੰਦੇ ਜਿਹੜੀ ਭਰਤੀ ਹੋਣੀ ਚਾਹੀਦੀ ਆ, ਉਹ ਹੋਣੀ ਚਾਹੀਦੀ ਆ ਯੋਗਤਾ ਦੇ ਆਧਾਰ ਤੇ। ਜਿਹੜਾ ਵੱਧ ਬੰਦਾ ਪੜ੍ਹਿਆ ਲਿਖਿਆ ਉਹ ਸੁਸਾਇਟੀ ਨੂੰ ਢੰਗ ਤਰੀਕੇ ਨਾਲ ਚਲਾ ਸਕਦਾ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜਾ ਮੁੰਡਾ ਆ ਗਗਨਦੀਪ ਆ, ਇਹਦਾ ਕੀ ਆ ਤੁਹਾਨੂੰ ਦੱਸ ਦਈਏ। ਇਹ ਜਿਹੜੀ ਪੀਐਚਡੀ ਕਰ ਰਿਹਾ, ਉਹ ਕੋਆਪਰੇਟ ਮਹਿਕਮੇ ਦੀ ਕਰ ਰਿਹਾ ਪੀਐਚਡੀ। ਦੇਖੋ, ਉਹ ਬੰਦੇ ਨੂੰ ਛੱਡ ਕੇ ਅੱਕੇ ਉਹ ਬੰਦੇ ਨੂੰ ਭਰਤੀ ਕਰ ਰਹੇ ਆ ਜਿਹਦੀ ਯੋਗਤਾ ਹੀ ਨਹੀਂ ਬਣਦੀ। ਜੇ ਇਹਨਾਂ ਨੇ ਮਸਲਾ ਹੱਲ ਨਾ ਕੀਤਾ, ਇਹ ਰਿਸੀਵਿੰਗਾਂ ਸਾਡੇ ਕੋਲੇ ਆ, ਅਸੀਂ ਅੱਧੇ ਘੰਟੇ ਤੱਕ ਰੋਡੇ ਕਾਲਜ ਜਾਮ ਕਰਾਂਗੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਅੱਜ ਜਦੋਂ ਭਰਤੀ ਨੂੰ ਲੈ ਕੇ ਗੱਲਬਾਤ ਸ਼ੁਰੂ ਹੋਈ, ਇੱਥੇ ਜਿਹੜੇ ਇੰਸਪੈਕਟਰ ਤੁਸੀਂ ਕਹਿੰਦੇ ਆਏ ਆ, ਉਹਨਾਂ ਨੇ ਤੁਹਾਡੀ ਸਾਰੀ ਗੱਲਬਾਤ ਸੁਣੀ ਸੀ ਕਿ ਨਹੀਂ?
ਕੋਈ ਗੱਲਬਾਤ ਨਹੀਂ ਸਾਡੀ ਸੁਣੀ। ਆਹ ਪੰਚਾਇਤ ਸੀਗੀ ਇੱਥੇ, ਸਰਪੰਚ ਖੁਦ ਮੌਜੂਦ ਸੀ, ਪੰਚਾਇਤ ਖੜੀ ਸੀਗੀ। ਐ ਬੁੱਤ ਨਹੀਂ ਜਿਵੇਂ ਖੜੇ ਹੁੰਦੇ ਬੁੱਤ ਡਰਨੇ, ਐ ਛੱਡ ਕੇ ਚਲੇ ਗਏ। ਕਹਿੰਦੇ ਸਾਨੂੰ ਕੰਮ ਹੋ ਗਿਆ, ਇੱਥੋਂ ਕਮੇਟੀ ਨਿਕਲ ਗਈ, ਸਾਨੂੰ ਦੱਸਿਆ ਹੀ ਨਹੀਂਗਾ। ਕਹਿੰਦੇ ਨਹੀਂ।
ਮੈਨੂੰ ਪਤਾ ਲੱਗਿਆ ਤੁਹਾਨੂੰ ਵੀ ਫੋਨ ਤੋਂ ਹੀ ਪਤਾ ਲੱਗਿਆ ਵੀ ਕਿਸੇ ਦੀ ਭਰਤੀ ਹੋ ਗਈ ਹੈ ਨਾ।
ਉਹ ਵੀ ਬਾਈ ਜੀ ਮੈਂ ਪੱਤਰਕਾਰ ਕਰਕੇ ਮੈਂ ਫੋਨ ਕਰ ਲਿਆ, ਜੇ ਇਹਨਾਂ ਨੇ ਪਤਾ ਹੀ ਨਹੀਂ ਕਰ ਦੇਣਾ ਸਾਨੂੰ, ਦੱਸਣਾ ਹੀ ਸੀ ਇਹਨਾਂ ਨੇ ਕੁਛ ਦੱਸਿਆ ਹੀ ਨਹੀਂ ਅੱਜ ਤੱਕ ਹੁਣ ਸਾਨੂੰ। ਪਰ ਮੈਂ ਇਹ ਗੱਲ ਕਹਿਣਾ ਵੀ ਅਸੀਂ ਰੋਡੇ ਕਾਲਜ ਜਾਮ ਕਰਾਂਗੇ। ਰੋਡੇ ਕਾਲਜ ਅਸੀਂ ਜਾਮ ਉਦੋਂ ਉੱਠਣਾ ਜਦੋਂ ਸਾਨੂੰ ਇਨਸਾਫ ਮਿਲਿਆ। ਸਾਨੂੰ 2 ਦਿਨ ਲੱਗਣ, ਸਾਨੂੰ 4 ਦਿਨ ਲੱਗਣ, ਹੁਣ ਉੱਥੇ ਹੀ ਲੰਗਰ ਪੱਕੂਗਾ, ਉੱਥੇ ਹੀ ਪਾਣੀ ਪੱਕੂਗਾ। ਪਰ ਇੱਕ ਗੱਲ ਮੈਂ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਬੰਦੇ ਇਨਸਾਫ ਪਸੰਦ ਆ, ਜਿਹੜੇ ਚਾਹੁੰਦੇ ਆ ਵੀ ਧੱਕਾ ਨਾ ਹੋਵੇ, ਅਸੀਂ ਇਹ ਗੱਲ ਕਹਿੰਦੇ ਆ, ਸਾਡੇ ਪਿੰਡ ਦੇ ਵਿੱਚ ਨੌਜਵਾਨ ਮੁੰਡਿਆਂ ਨੂੰ ਮੌਕਾ ਮਿਲਣਾ ਚਾਹੀਦਾ। ਮੁੰਡੇ ਇੰਨੀਆਂ ਇੰਨੀਆਂ ਆਹ ਵੇਖੋ, PhD ਵਾਲੇ ਮੁੰਡੇ ਇੱਥੇ ਖੜੇ ਆ, ਜੇ ਲੱਗਦੇ ਤਾਂ ਸਹੀ ਸੀ ਤਾਂ ਗਲਤ ਸੀਗੇ, ਲੋਕ ਇਹ ਫੈਸਲਾ ਕਰ ਦੇਣ।
ਜਿਵੇਂ ਤੁਸੀਂ ਦੱਸਿਆ ਕਿ ਮਾਨ ਸਾਹਿਬ ਕਹਿੰਦੇ ਸੀਗੇ ਬਾਹਰ ਜਾਣ ਦੀ ਲੋੜ ਨਹੀਂ, ਇੱਧਰ ਹੀ ਤੁਹਾਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ। ਉਹਨਾਂ ਦੇ ਕਹਿਣ ਤੇ ਇੱਕ ਲੜਕਾ ਜਿਹੜਾ ਤੁਸੀਂ ਕਿਹਾ ਬਾਹਰੋਂ ਆਇਆ ਇੱਥੇ, ਪਰ ਫਿਰ ਵੀ ਇਹ ਚੀਜ਼ਾਂ ਹੋ ਰਹੀਆਂ, ਫਿਰ ਇਹ ਵਿਸ਼ਵਾਸ ਕਿਵੇਂ ਕੀਤਾ ਜਾਵੇ ਸਰਕਾਰ?
ਬਿਲਕੁਲ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖੀ ਸੀ, ਉਹਦੇ ਆਧਾਰ ਤੇ ਭਰਤੀ ਹੋਣ ਲੱਗੀ ਸੀ। ਇੱਥੇ ਵੇਖੋ, ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਨੂੰ ਵੀ ਛਿੱਕੇ ਟੰਗਿਆ ਗਿਆ। ਇਹਦਾ ਮਤਲਬ ਮੁੱਖ ਮੰਤਰੀ ਦੀ ਕੋਈ ਇੱਥੇ ਉਹ ਹੈ ਨਹੀਂਗੀ। ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੂੰ ਵੀ ਕਹਿਣਾ ਚਾਹੁੰਦੇ ਹਾਂ ਅਸੀਂ, ਫਿਰ ਉਹ ਕਹਿ ਦਿੰਦੇ ਤੁਸੀਂ ਸਾਡੇ ਖਿਲਾਫ ਬੋਲਦੇ ਆ, ਸਾਨੂੰ ਵੱਧ ਬੋਲਦੇ ਆ, ਘੱਟ ਬੋਲਦੇ ਆ। ਇਹ ਗੱਲ ਕਹਿਣਾ, ਉਹ ਦਖਲ ਦੇਣ ਇਹ ਗੱਲ ਦੇ ਵਿੱਚ। ਜੇ ਦਖਲ ਨਹੀਂ ਦਿੰਦਾ ਸੀ, ਓਨਾ ਚਿਰ ਅਸੀਂ ਜਾਮ ਨਹੀਂ ਖੁੱਲਣਾਗਾ।
ਹੁਣ ਜਿਹੜਾ ਲੜਕਾ ਇੱਥੇ ਭਰਤੀ ਦੇ ਵਿੱਚ ਜਿਹੜਾ ਅਨਾਉਂਸ ਕੀਤਾ ਗਿਆ, ਜਿਹਦਾ ਨਾਂ, ਉਹ ਕਿੱਥੋਂ ਦੇ ਰਹਿਣ ਵਾਲਾ ਤੇ ਕੌਣ ਹੈ?
ਇੱਥੋਂ ਪਤਾ ਹੀ ਨਹੀਂ ਸਾਨੂੰ ਤਾਂ ਜੀ। ਉਹ ਕਹਿੰਦੇ ਬੰਦਾ ਰੱਖ ਲਿਆ, ਪਰ ਇਹ ਦੱਸਿਆ ਨਹੀਂ ਵੀ ਕੌਣ ਰੱਖ ਲਿਆ ਬੰਦਾ। ਉਹ ਕਹਿੰਦੇ ਸਾਡੇ ਕੋਲ ਤਾਂ ਇੱਕੋ ਹੀ, ਹਾਂਜੀ, ਕੋਈ ਜਾਣਕਾਰੀ ਨਹੀਂ।
ਅੱਛਾ, ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ?
ਟੋਟਲ ਕਿੰਨੀਆਂ ਰਿਸੀਵਿੰਗ ਆਈਆਂ ਸੀ ਜੀ?
ਰਸੀਵਿੰਗਾਂ ਤਾਂ 1, 2, 5, 6 ਰਸੀਵਿੰਗਾਂ ਸੀਗੀਆਂ, ਉਹਦੇ ਵਿੱਚ ਦੋ ਕੁੜੀਆਂ ਦੀਆਂ ਰਸੀਵਿੰਗਾਂ ਨੇ ਕੱਲ੍ਹ ਲਈਆਂ ਹੀ ਨਹੀਂ, ਕਿਉਂਕਿ ਉਹ ਗਰੀਬ ਭਾਈਚਾਰੇ ਨਾਲ ਸੰਬੰਧਿਤ ਸੀਗੀਆਂ। ਇਸ ਕਰਕੇ ਜਿਹੜਾ ਪੱਖਪਾਤ ਉਹ ਵੱਡੇ ਪੱਧਰ ਤੇ ਹੋਇਆ ਇੱਥੇ।
ਜਿਵੇਂ ਤੁਹਾਡੇ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਸੀ, ਉਹ ਤਾਂ ਕਹਿੰਦੇ ਸੀ ਜਿਹੜੇ ਦੂਜੇ ਖੜੇ ਉਹਨਾਂ ਕੋਲ ਰਿਸੀਵਿੰਗਾਂ ਹੀ ਹੈ ਨਹੀਂ, ਪਰ ਆਹ ਤਾਂ ਰਿਸੀਵਿੰਗਾਂ ਮੂੰਹ ਬੋਲਦੀਆਂ।
ਬਿਲਕੁਲ, ਇਹੀ ਤਾਂ ਗੱਲ, ਇਹੀ ਤਾਂ ਅਸੀਂ ਦੱਸ ਰਹੇ ਹਾਂ ਵੀ ਰਸੀਵਿੰਗਾਂ ਸਾਡੇ ਕੋਲੇ ਆ ਰਸੀਵਿੰਗਾਂ। ਹੁਣ ਜਾਂ ਤਾਂ ਇਹ ਜਿਹੜਾ ਦਰਸ਼ਨ ਸਿੰਘ ਆ, ਜਾਂ ਤਾਂ ਇਹ ਭੂਤ ਬਣ ਕੇ ਆ ਕੇ ਦੇ ਗਿਆ ਇਹਨਾਂ ਨੂੰ, ਇਹ ਜਾਂ ਤਾਂ ਭੂਤ ਬਣ ਕੇ ਦੇ ਕੇ ਆ ਗਿਆ, ਤੇ ਜਾਂ ਇਹ ਦਰਸ਼ਨ ਸਿੰਘ ਕਹਿ ਰਹੇ ਵੀ ਮੇਰੇ ਸਾਈਨ ਹੈ ਨਹੀਂਗੇ। ਨਹੀਂ ਤਾਂ ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਕਿਉਂਕਿ ਅੱਗੇ ਵੀ ਸਾਡੀ ਸੋਸਾਇਟੀ ਹਾਈ ਕੋਰਟ ਗਈ ਆ। ਹਾਈ ਕੋਰਟ ਜਾਣ ਵਾਲੇ ਦਾ ਬੁਰਾ ਹਾਲ ਹੋ ਗਿਆ। ਹੁਣ ਅਸੀਂ ਹਾਈ ਕੋਰਟ ਜਾ ਕੇ ਰਿਟ ਪਾਵਾਂਗੇ, ਉਹ 'ਚ ਸਾਰੇ ਪ੍ਰਧਾਨ ਵੀ ਫਸ ਜਾਣਾ, ਉਹਦੇ ਮੈਂਬਰ ਵੀ ਫਸ ਜਾਣਾ, ਤੇ ਇੰਸਪੈਕਟਰ ਜਿਹੜੇ ਇਮਾਨਦਾਰ ਸੁਰਿੰਦਰ ਸਿੰਘ ਇੰਸਪੈਕਟਰ ਇਮਾਨਦਾਰ, ਉਹ ਵੀ ਫਸ ਜਾਣਾ। ਇੰਨੀ ਇਮਾਨਦਾਰੀ ਮੈਂ ਜ਼ਿੰਦਗੀ 'ਚ ਨਹੀਂ ਵੇਖੀ ਕਦੇ। ਆ ਤੁਸੀਂ ਇਹਨਾਂ ਨਾਲ ਵੀ ਗੱਲ ਕਰੋ, ਜਿਹੜੇ ਕੈਂਡੀਡੇਟ ਆ ਉਹ ਕੀ ਕਹਿਣਾ ਚਾਹੁੰਦੇ ਨੇ, ਤੁਸੀਂ ਪੁੱਛੋ ਜਾ ਕੇ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਆਇਆਂ ਨੂੰ ਇੱਥੇ?
ਇੱਥੇ ਸਾਨੂੰ ਜੀ ਲਗਭਗ 1.5 ਘੰਟੇ ਦੇ ਅਬਾਊਟ ਹੋ ਗਿਆ ਸੀ।
ਹੂੰ
10:30 ਵਜੇ ਇੱਥੇ ਪਹੁੰਚ ਚੁੱਕੇ ਸੀਗੇ, ਕਿਉਂਕਿ ਅੱਜ ਇੰਟਰਵਿਊ ਦੀ ਡੇਟ ਸੀਗੀ।
ਹੂੰ ਹੂੰ
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲਾਂ ਇੱਕ ਭਰਤੀ ਨਿਕਲੀ ਸੀਗੀ, ਉਹਦਾ ਮੇਰੇ ਕੋਲੇ ਸਾਰਾ ਸਬੂਤ ਹੈਗਾ ਜੀ, ਜਿਹੜੀ ਕਿ ਮਈ ਮਹੀਨੇ ਦੇ ਵਿੱਚ ਨਿਕਲੀ ਸੀਗੀ।
ਜੀ ਜੀ ਹੂੰ
9 ਮਈ ਨੂੰ ਇਹਨਾਂ ਨੇ 2025 ਨੂੰ ਅਖਬਾਰ ਦੇ ਵਿੱਚ ਐਡਵਰਟਾਈਜ਼ਮੈਂਟ ਦਿੱਤੀ ਸੀ।
ਹੂੰ
ਉਹ ਅਖਬਾਰ ਜਿਹੜਾ ਹੈਗਾ ਉਹ ਪੰਜਾਬ ਟਾਈਮਜ਼ ਅਖਬਾਰ ਆ, ਅਤੇ ਇਹਦੇ 5 ਨੰਬਰ ਸਫੇ ਦੇ ਉੱਪਰ ਮੇਰੀ ਜਿਹੜੀ ਰਿਸੀਵਿੰਗ ਲਈ ਹੋਈ ਸੀ ਪਹਿਲਾਂ, ਇਹ ਰਿਸੀਵਿੰਗ ਲਈ ਹੋਈ ਆ ਮੇਰੀ, ਜਿਹਦੇ ਵਿੱਚ 9/5 ਨੂੰ ਮੈਂ ਪੰਜਾਬ ਟਾਈਮਜ਼ ਅਖਬਾਰ ਦੇ ਵਿੱਚ ਜਿਹੜੀ 5 ਨੰਬਰ ਸਫੇ ਦੇ ਉੱਪਰ ਸੇਲਜ਼ਮੈਨ ਦੀ ਭਰਤੀ ਹੋਣ ਬਾਰੇ ਮੈਨੂੰ ਪਤਾ ਲੱਗਾ ਸੀਗਾ।
ਜੀ।
ਇਹ ਵੀ ਮੈਨੂੰ ਕਿਸੇ ਵੀ ਮਤਲਬ ਕਿਸੇ ਸੱਥ ਤੋਂ ਨਹੀਂ ਪਤਾ ਲੱਗਿਆ, ਮੈਨੂੰ ਕਿਸੇ ਬੰਦੇ ਤੋਂ ਨਹੀਂ ਪਤਾ ਲੱਗਿਆ। ਇਹ ਮਤਲਬ ਕਿ ਜਿਹੜੀ ਭਰਤੀ ਹੈ, ਪਿੰਡ ਦੇ ਕਿਸੇ ਬੰਦੇ ਨੂੰ ਇਸ ਭਰਤੀ ਬਾਰੇ ਪਤਾ ਨਹੀਂ ਸੀ।
ਹੂੰ
ਠੀਕ ਹੈ ਜੀ। ਇਹ ਭਰਤੀ ਮੇਰਾ ਇੱਕ ਦੋਸਤ ਆ ਜਿਹੜਾ ਅਖਬਾਰ ਪੜ੍ਹਦਾ, ਉਹਨੇ ਇਹ ਪੰਜਾਬ ਟਾਈਮਜ਼ ਅਖਬਾਰ ਦੇ ਵਿੱਚੋਂ ਮੈਨੂੰ ਦੱਸਿਆ ਸੀ ਕਿ ਭਰਤੀ ਨਿਕਲੀ ਹੈ, ਜਿਹੜੀ ਕਿ ਮਈ ਮਹੀਨੇ ਦੇ ਵਿੱਚ ਨਿਕਲੀ ਸੀਗੀ।
ਹੂੰ
ਠੀਕ ਹੈ ਜੀ। ਪਰ ਇਹਨਾਂ ਨੇ ਕੀ ਕੀਤਾ ਜੀ, ਉਸ ਭਰਤੀ ਦੀ ਜਿਹੜੀ ਤਰੀਕ ਸੀਗੀ ਇੰਟਰਵਿਊ ਦੀ, ਉਹ 23 ਮਈ ਸੀਗੀ।
ਹੂੰ
22 ਮਈ ਨੂੰ ਇਹ ਮੈਂ 21 ਮਈ ਨੂੰ ਮੈਂ ਆਪਣੇ ਡਾਕੂਮੈਂਟ ਜਮ੍ਹਾਂ ਕਰਵਾਏ ਸੀਗੇ, 22 ਮਈ ਉਹਦੀ ਲਾਸਟ ਸੀਗੀ ਡੇਟ। ਪਰ 23 ਮਈ ਨੂੰ ਵੀ ਮੈਂ ਇੱਥੇ ਪਹੁੰਚਿਆ ਸੀਗਾ, ਮੈਂ ਤੇ ਮੇਰਾ ਬ੍ਰਦਰ ਦੋਵੇਂ ਜਾਣੇ ਇੱਥੇ ਸੀਗੇ, ਪਰ ਕਿਸੇ ਨੇ ਸਾਡੀ ਗੱਲਬਾਤ ਨਹੀਂ ਸੁਣੀ, ਕਿਉਂਕਿ ਅੰਦਰ ਜਿਹੜੇ ਸੀਗੇ ਚਮਕੌਰ ਸਿੰਘ ਸੀਗੇ, ਜਿਹੜੇ ਕਿ ਇੱਥੇ ਨਜਾਇਜ਼ ਤੌਰ ਤੇ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਕੋਲੇ ਕੋਈ ਵੀ ਅਧਿਕਾਰਤ ਪੋਸਟ ਨਹੀਂ ਹੈਗੀ ਇੱਥੇ ਸੈਕਟਰੀ ਦੀ, ਕਿਉਂਕਿ ਉਹ ਇੱਥੇ ਕੰਮ ਕਰ ਰਹੇ ਸੀ।
ਹੂੰ
ਉਹ ਆਂਦੇ ਵੀ ਮੈਨੂੰ ਇੱਥੇ ਕਿਸੇ ਭਰਤੀ ਬਾਰੇ ਨਹੀਂ ਪਤਾ ਹੈਗਾ। ਫਿਰ ਮੈਂ ਉਹਨਾਂ ਨੂੰ ਆਪਣੇ ਜਿਹੜੇ ਦਰਸ਼ਨ ਸਿੰਘ ਜੀ ਪ੍ਰਧਾਨ ਆ, ਉਹਨਾਂ ਨਾਲ ਗੱਲ ਕੀਤੀ ਸੀਗੀ ਵੀ ਤੋਂ ਵੀ ਐਂ ਕਰਕੇ ਆਪਣੇ ਪਿੰਡ ਦੇ ਵਿੱਚ ਭਰਤੀ ਸੀਗੀ। ਉਹ ਆਂਦੇ ਵੀ ਇਹ ਤਾਂ ਕੈਂਸਲ ਹੋ ਗਈ, ਕਹਿੰਦੇ ਵੀ AR ਸਾਹਿਬ ਨੇ ਕੈਂਸਲ ਕਰਤੀ। ਮੈਂ ਕਿਹਾ ਤੁਸੀਂ AR ਸਾਹਿਬ ਦਾ ਨੰਬਰ ਦੇ ਦਿਓ। ਕਹਿੰਦੇ ਵੀ ਉਹ ਸਾਡੇ ਕੋਲੇ ਨੰਬਰ ਹੈ ਨਹੀਂ। ਫਿਰ ਕਹਿੰਦੇ ਵੀ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ। ਮੈਂ ਕਿਹਾ ਇੰਸਪੈਕਟਰ ਸਾਹਿਬ ਦਾ ਨੰਬਰ ਦੇ ਦਿਓ। ਉਹਨਾਂ ਨੇ ਇੰਸਪੈਕਟਰ ਸਾਹਿਬ ਦਾ ਵੀ ਨਹੀਂ ਨੰਬਰ ਨਹੀਂ ਮੈਨੂੰ ਦਿੱਤਾ। ਉਹ ਭਰਤੀ ਕੈਂਸਲ ਹੋਈ। ਉਸ ਤੋਂ ਬਾਅਦ ਕਿਉਂਕਿ ਮੈਨੂੰ ਕੋਈ ਵੀ ਇਹਨਾਂ ਨੇ ਲਿਖਤੀ ਸਬੂਤ ਨਹੀਂ ਦਿੱਤਾ ਕਿ ਉਹ ਭਰਤੀ ਕੈਂਸਲ ਹੋਈ ਨਾ ਹੋਈ। ਮੇਰੇ ਕੋਲੇ ਕੋਈ ਸਬੂਤ, ਹਜੇ ਤੱਕ ਵੀ ਮੇਰੇ ਕੋਲੇ ਕੋਈ ਸਬੂਤ ਨਹੀਂ। ਈਵਨ ਮੈਂ RTI, ਜੋ ਆਪਣਾ ਰਾਈਟ ਟੂ ਇਨਫੋਰਮੇਸ਼ਨ ਐਕਟ ਆ, ਉਹਦੇ ਅੰਡਰ 2005 ਦੇ ਅੰਡਰ ਮੈਂ ਇਹਨਾਂ ਕੋਲੋਂ ਇਨਫੋਰਮੇਸ਼ਨ ਮੰਗੀ ਹੋਈ ਆ ਕਿ ਸਕੱਤਰ ਜਿਹੜੇ ਇੱਥੇ ਵਾਧੂ ਚਾਰਜ ਤੇ ਆ ਰਜਿੰਦਰਪਾਲ ਸਿੰਘ, ਉਹਨਾਂ ਨੇ ਮੈਨੂੰ ਕੋਈ ਵੀ ਜਿਹੜੀ ਆ ਉਹ ਡਾਕੂਮੈਂਟ ਨਹੀਂ ਪ੍ਰੋਵਾਈਡ ਕੀਤਾ ਹਜੇ ਤੱਕ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਮੈਂ ਜਿਹੜੀ ਚਿੱਠੀ ਆ ਉਹ ਵਿਜੀਲੈਂਸ ਡਿਪਾਰਟਮੈਂਟ ਨੂੰ ਪਾਈ ਆ, CM ਮਾਨ ਸਾਹਿਬ ਨੂੰ ਉਹਦਾ ਉਤਾਰਾ ਮੈਂ ਭੇਜਿਆ। ਉਹਨਾਂ ਦੇ ਆਧਾਰ ਤੇ ਮੈਨੂੰ 19 ਤਰੀਕ ਨੂੰ ਉਪ ਰਜਿਸਟਰਾਰ moga ਦੇ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਸੀਗਾ। ਉੱਥੇ ਜਾ ਕੇ ਜਦੋਂ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤਾਂ ਉਹਦੇ ਵਿੱਚ ਜਿਹੜੇ ਆਪਣੇ ਪ੍ਰਧਾਨ ਸਾਹਿਬ ਆ, ਇਹ ਸਾਰਾ ਕੁਝ ਮੰਨਦੇ ਆ ਕਿ ਜਿਹੜਾ ਇੱਕ ਨਜਾਇਜ਼ ਤੌਰ ਤੇ ਜਿਹੜਾ ਵਿਅਕਤੀ ਇੱਥੇ ਕੰਮ ਕਰ ਰਿਹਾ ਚਮਕੌਰ ਸਿੰਘ ਉਰਫ ਰਾਜ, ਉਹ ਬੰਦਾ ਉਹਦੇ ਕੋਲੇ ਕੋਈ ਵੀ ਇੱਥੇ ਅਧਿਕਾਰਤ ਪੋਸਟ ਨਹੀਂ ਗਈ ਹੈ, ਉਹ ਕੰਮ ਕਰ ਰਿਹਾ। ਉਹਦੇ ਮੇਰੇ ਕੋਲੇ ਪ੍ਰੋਪਰ ਡਾਕੂਮੈਂਟ ਜਾਂ ਆਪਣੇ ਕੋਲ ਪ੍ਰੋਪਰ ਵੀਡੀਓ ਪਈਆਂ ਜਿਹਦੇ ਵਿੱਚ ਇਹ ਬਿਆਨ ਆ ਕਿ ਉਹ ਬੰਦਾ ਇੱਥੇ ਕੰਮ ਕਰ ਰਿਹਾ। ਤੇ ਜੇ ਮੈਂ ਅੱਜ ਦੀ ਗੱਲ ਕਰਾਂ, ਹੁਣ ਅੱਜ ਵੀ ਇੱਥੇ ਜਿਹੜੀ ਇੰਟਰਵਿਊ ਸੀਗੀ ਇਸ ਪੋਸਟ ਲਈ, ਤਾਂ ਪਰ ਹਜੇ ਵੀ ਅੱਜ ਵੀ ਤੁਹਾਨੂੰ ਪਤਾ ਸਾਰਾ ਪਿੰਡ ਇੱਥੇ ਸਾਡਾ ਇਕੱਠਾ ਹੋਇਆ ਲਗਭਗ, ਤੇ ਸਾਡੇ ਕੋਲੇ ਪ੍ਰੋਪਰ ਰਿਸੀਵਿੰਗ ਹੈਗੀਆਂ ਜਿਹੜੀਆਂ ਅਸੀਂ ਇਹਨਾਂ ਤੋਂ ਲਈਆਂ ਸੀ, ਪਰ ਕਿਸੇ ਅੱਜ ਵੀ ਸਾਨੂੰ ਕੋਈ ਵੀ ਨਾ ਸਾਡੀ ਕਿਸੇ ਵੀ ਜਿਹੜਾ ਕੈਂਡੀਡੇਟ ਆਇਆ ਉਹਦੀ ਅਟੈਂਡੈਂਸ ਨਹੀਂ ਲਈ ਗਈ ਇੱਥੇ। ਤੇ ਇਹ ਭਰਤੀ ਜੇ ਹੁੰਦੀ ਆ ਤਾਂ ਇਹ ਬਿਲਕੁਲ ਨਜਾਇਜ਼ ਆ। ਇਹਨੂੰ ਇਹ ਜਿਹੜੇ ਆਫੀਸਰ ਆਏ ਆ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਮੈਂ ਜਿਹੜਾ ਆਹ ਦੇਖ ਲਓ ਤੁਸੀਂ ਮੇਰੀ ਗ੍ਰੈਜੂਏਟ 10ਵੀਂ 12ਵੀਂ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ।
ਕੋਈ ਨਾ ਵਿੱਚ ਕਿਤੇ ਨਾ ਕਿਤੇ ਲੱਗਦਾ ਕਿ ਇੰਨੀ ਮਿਹਨਤ ਕੀਤੀ ਸੀ, ਇੰਨੀ ਸਟੱਡੀ ਕੀਤੀ ਸੀ, ਪਰ ਅੱਜ ਨਾ ਅੱਜ ਫਿਰ ਕਿਤੇ ਨਾ ਜਾ ਕੇ ਫਰਾਡ ਹੋ ਗਿਆ ਇੱਕ ਮਿਹਨਤ ਨੂੰ ਲੈ ਕੇ।
ਹਾਂਜੀ, ਫਰੋਡ ਆਈ ਇਹ।
ਜਦੋਂ ਤੁਸੀਂ ਸਵੇਰ ਦੇ ਇੱਥੇ ਆਏ, ਕਿਸੇ ਵੀ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਜਾਂ ਤੁਹਾਨੂੰ ਅੰਦਰ ਐਂਟਰੀ ਮਿਲੀ ਆ ਕੋਈ?
ਨਹੀਂ ਜੀ, ਸਾਨੂੰ ਕੋਈ ਐਂਟਰੀ, ਸਾਨੂੰ ਬਾਹਰ ਕੱਢ ਦਿੱਤਾ ਗਿਆ ਜੀ।
ਜਿਹੜਾ
ਅਸੀਂ ਇੱਕ ਵਾਰੀ ਅੰਦਰ ਗਏ ਸੀਗੇ, ਚੇਅਰਸ ਤੇ ਬੈਠੇ ਸੀਗੇ, ਪਰ ਸਾਨੂੰ ਉਹਨਾਂ ਨੇ ਕਿਹਾ ਵੀ ਬਾਹਰ ਚਲੇ ਜਾਓ।
ਜਿਹੜਾ ਗੁਪਤ ਕੈਂਡੀਡੇਟਸ ਰੱਖਿਆ, ਕਿ ਤੁਸੀਂ ਉਹਨੂੰ ਦੇਖਿਆ?
ਨਹੀਂ ਜੀ, ਅਸੀਂ ਨਹੀਂ, ਸਾਨੂੰ ਕੀ ਹੁਣ ਦੱਸਿਆ ਹੀ ਨਹੀਂਗਾ ਕੌਣ ਰੱਖਿਆ ਗਿਆ ਜੀ।
ਨੋਮੀਨੇਸ਼ਨ ਹੀ ਨਹੀਂ ਕਰ ਰਹੇ ਜੀ ਉਹ।
ਨੋਮੀਨੇਸ਼ਨ ਨਹੀਂ ਕਰ ਰਹੇ।
ਮੈਂ ਲਗਾਤਾਰ ਆਪਦੇ ਬ੍ਰਦਰ ਨਾਲ ਇਹ ਸਟਰਗਲ ਦੇ ਵਿੱਚ ਆ।
ਮਈ ਮਹੀਨੇ ਤੋਂ ਅਸੀਂ ਇਹ ਸਟਰਗਲ ਦੇ ਵਿੱਚ ਆ। ਇਹ ਜਿਹੜਾ ਡਿਪਾਰਟਮੈਂਟ ਆ, ਸਾਨੂੰ ਕੁਝ ਵੀ ਨਹੀਂ ਦੇ ਰਿਹਾ। ਮੇਰੇ ਬ੍ਰਦਰ ਨੇ ਦੋ ਸੋਧਾਂ ਲਿਖ ਕੇ ਦਿੱਤੀਆਂ, ਉਹ ਦੋ ਦੋ ਸੋਧਾਂ ਦੇ ਵਿੱਚੋਂ ਇੱਕ ਸੋਧ ਨਹੀਂ ਪੂਰੀ ਕੀਤੀ ਇਹਨਾਂ ਨੇ। ਇਹਨਾਂ ਨੇ ਇਹ ਨਹੀਂ ਲਿਖਿਆ ਕਿ ਇਹ ਭਰਤੀ ਕਿਸੇ, ਮਤਲਬ ਇਹ ਕਹਿ ਰਹੇ ਕਿ ਚੋਣ ਕਮੇਟੀ ਸਿਫਾਰਿਸ਼ ਕਰੂਗੀ। ਇਹ ਕਿਸ ਤਰ੍ਹਾਂ ਹੋ ਸਕਦਾ? ਮਤਲਬ ਨਵਾਂ ਸ਼ਹਿਰ ਦੇ ਵਿੱਚ ਮੇਰੇ ਕੋਲੇ ਇਹ ਰਿਕਾਰਡ ਆ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਭਰਤੀ ਹੋਈ ਆ, ਮੈਰਿਟ ਆਧਾਰ ਹੋਈ ਆ। ਕਿਤੇ ਵੀ ਤੁਸੀਂ ਜਾਓਗੇ, ਮੈਰਿਟ ਆਧਾਰ ਹੁੰਦੀ ਆ ਭਰਤੀ। ਸੋ ਉਹਦੇ ਵਿੱਚ ਇੰਟਰਵਿਊ ਰੱਖੀ ਜਾਵੇ, ਮੈਰਿਟ ਆਧਾਰ ਭਰਤੀ ਹੋਵੇ। ਅਸੀਂ ਇਹ ਚਾਹੁੰਦੇ ਆ, ਮੈਂ ਖੁਦ ਚਾਹੁੰਦਾ। ਮੈਂ ਨਹੀਂ ਚਾਹੁੰਦਾ ਮੇਰਾ ਬ੍ਰਦਰ ਲੱਗੇ, ਮੈਂ ਲੱਗਾ ਜਾਂ ਕੋਈ ਵੀ ਲੱਗੇ। ਮੈਂ ਕਹਿੰਦਾ ਵੀ ਪਿੰਡ ਵਾਸੀ ਲੱਗੇ ਤੇ ਇਸ ਸੁਸਾਇਟੀ ਦਾ ਸੁਧਾਰ ਹੋਵੇ। ਸੋ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਅਦਰ ਪਿੰਡਾਂ ਦੇ ਵਿੱਚ ਦੇਖਦੇ ਹਾਂ ਤੇ ਉੱਥੇ ਜਿਹੜਾ ਕੀ ਆ, ਸੁਸਾਇਟੀਆਂ ਦਾ ਬਹੁਤ ਚੰਗਾ ਕੰਮ ਆ। ਸੋ ਜਦੋਂ ਗੱਲ ਕਰਦੇ ਆ ਤਾਂ ਸਾਨੂੰ ਇਹ ਮਨ ਭਰਿਆ ਆਉਂਦਾ, ਗੱਚ ਭਰਿਆ ਆਉਂਦਾ ਕਿ ਯਾਰ, ਸਾਡੀ ਸੁਸਾਇਟੀ ਦੇ ਵਿੱਚ ਇਹ ਕਿਉਂ ਹੋ ਰਿਹਾ ਲਗਾਤਾਰ? ਇਹ ਕੋਈ ਰਾਜ ਤਿਲਕ ਨਹੀਂ ਆ ਕਿ ਇੱਕ ਬੰਦੇ ਤੋਂ ਦੂਜੇ ਬੰਦੇ ਨੂੰ ਇਹ ਦਿੱਤਾ ਜਾਵੇ। ਇਹ ਹਰ ਇੱਕ ਦਾ ਮਤਲਬ ਯੋਗ ਅਧਿਕਾਰ ਆ, ਠੀਕ ਹੈ ਜੀ। ਮੈਂ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵੀ ਪੜ੍ਹਿਆ ਹੋਇਆ, ਅਕਾਲੀ ਯੂਨੀਵਰਸਿਟੀ ਤਲਵੰਡੀ ਸਾਬੋ ਤੋਂ ਵੀ ਪੜ੍ਹਿਆ ਹੋਇਆ। ਮੇਰੀ ਬੈਚਲਰ ਉੱਥੋਂ ਦੀ ਆ, ਮਾਸਟਰਸ ਆ। ਫਿਰ ਮੇਰੇ ਬ੍ਰਦਰ ਦੀ ਜਿਹੜੀ ਆ ਕਿ ਐਮਟੈਕ ਆ, ਨਾਲ ਨਾਲ ਕੀ ਆ, ਬਾਹਰੋਂ ਇਹਨਾਂ ਨੇ ਡਿਪਲੋਮਾ ਕੀਤਾ। ਸੋ ਇਸ ਤਰ੍ਹਾਂ ਮੈਨੂੰ ਇਹ ਲੱਗਦਾ ਕਿ ਮੈਂ ਇਹ ਖਦਸ਼ੇ ਨਾਲ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੂੰ ਮੈਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਮੈਂ ਇਹ ਸਿਰਫ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੀ ਇਹ ਭਰਤੀਆਂ ਹੁੰਦੀਆਂ, ਇਹਦਾ ਕੋਈ ਮਿਆਰ ਬਣਾਇਆ ਜਾਵੇ, ਇਹਦਾ ਕੋਈ ਬੰਨਿਆ ਜਾਵੇ, ਕਿਉਂਕਿ ਅਸੀਂ ਯੂਨੀਵਰਸਿਟੀਆਂ 'ਚ ਪੜ੍ਹਦੇ ਰਹੇ ਹਾਂ। ਅਸੀਂ ਇਹ ਦੇਖਦੇ ਹਾਂ ਕਿ ਇਸ ਤਰ੍ਹਾਂ ਕੋਈ ਧੱਕੇ, ਨਜਾਇਜ਼ ਧੱਕੇ ਥੋੜ੍ਹੀ ਹੋਣੇ। ਸੋ ਇੱਥੇ ਸਾਨੂੰ ਬੁਲਾਉਂਦੇ, ਮਤਲਬ ਸਾਨੂੰ ਰਿਸੀਵਿੰਗ ਦਿੱਤੀ ਆ, ਉਹ ਰਿਸੀਵਿੰਗ ਦੀ ਲੈਟਰ ਹੀ ਉਹਨਾਂ ਨੇ ਗੁਪਤ ਕਰਤੀਆਂ। ਕਿੱਡੀ ਕਿੱਡੀ ਹੈਰਾਨੀ ਵਾਲੀ ਗੱਲ ਆ ਕਿ ਲੈਟਰ ਹੀ ਗੁਪਤ ਕਰਤੀਆਂ। ਮਤਲਬ ਘੱਟੋ ਘੱਟ ਲੈਟਰ ਤਾਂ ਦਿਓ ਨਾ ਤੁਸੀਂ। ਮਤਲਬ ਇਹ ਸਿੱਧਾ ਸਿੱਧਾ ਇਹ ਪਤਾ ਲੱਗਦਾ ਕਿ ਸਾਡੇ ਚੋਂ ਜੋ ਵੀ ਆ, ਦੇਖੋ ਇਹਨਾਂ ਦੀ PhD ਚੱਲ ਰਹੀ ਆ। ਮੈਂ PhD ਲਈ ਲਗਾਤਾਰ ਐਫਰਟ ਕਰ ਰਿਹਾ, ਠੀਕ ਹੈ ਜੀ। ਸੋ ਮੇਰਾ ਨੈਟ ਵੀ ਕਲੀਅਰ ਆ।
ਇਹਨਾਂ ਦਾ ਨੈਟ ਕਲੀਅਰ ਹੈ ਜੀ।
ਸੋ ਮੈਂ ਦੋ ਵਾਰ ਨੈਟ ਕਲੀਅਰ ਆ, ਨੈਸ਼ਨਲ ਐਲੀਜੀਬਿਲਟੀ ਟੈਸਟ, ਜਿਹਦੇ ਵਿੱਚ ਕਿ ਅਸਿਸਟੈਂਟ ਪ੍ਰੋਫੈਸਰ ਸਿੱਧਾ ਲੱਗ ਸਕਦਾ ਹੁੰਦਾ। ਸੋ ਇਸ ਕਰਕੇ ਮੈਂ ਇਹ ਕਹਿੰਦਾ ਕਿ ਸਾਨੂੰ ਇਹ ਚੀਜ਼ ਆ, ਅਸੀਂ ਜਿੰਨੇ ਵੀ ਮਤਲਬ ਪੜ੍ਹੇ ਲਿਖੇ ਆ, ਸੋ ਇਹ ਲਗਾਤਾਰ ਇਹ ਚੀਜ਼ ਚਲਾ ਰਹੇ ਆ, ਇਹ ਚੀਜ਼ ਫੈਲਾ ਰਹੇ ਆ ਕਿ ਇਸ ਪਿੰਡ ਦੇ ਵਿੱਚ ਤਾਂ ਕੋਈ ਪੜ੍ਹਿਆ ਲਿਖਿਆ ਹੀ ਨਹੀਂ।
ਮੈਂ ਤੁਹਾਨੂੰ ਇੱਕ ਚੀਜ਼ ਇੱਕ ਹੋਰ ਇੱਕ ਐਡ ਕਰਦਾ ਗੱਲ ਨਾਲ ਵੀ ਜਿਹੜਾ ਇਹ ਘਪਲਾ ਹੋਇਆ ਵੱਡੇ ਪੱਧਰ ਤੇ ਹੋਇਆ। ਤੁਸੀਂ ਵੇਖੋ, ਕੋਈ ਵੀ ਚੋਣ ਹੁੰਦੀ ਹੈ, ਇਲੈਕਸ਼ਨ ਹੁੰਦਾ, ਜੇ ਆਪਣਾ ਐਮਐਲਏ ਵਾਲਾ ਇਲੈਕਸ਼ਨ ਹੁੰਦਾ, ਐਮਪੀ ਵਾਲਾ ਇਲੈਕਸ਼ਨ, ਉਹਦੇ ਵਿੱਚ ਜਿਹੜਾ ਸੀਲ ਬੰਦ ਹੁੰਦੀ ਆ, ਮਸ਼ੀਨਾਂ ਜਾਂਦੀਆਂ ਜਾਂ ਜਿਹੜੀ ਸਰਪੰਚੀ ਵਾਲੀਆਂ ਵੋਟਾਂ ਪੈਂਦੀਆਂ ਜਾਂ ਕੁਝ ਵੀ ਹੁੰਦਾ, ਉਹਦੇ 'ਚ ਕੀ ਹੁੰਦਾ, ਜਾਣ ਲੱਗੇ ਉਹ ਡਿਕਲੇਅਰ ਤਾਂ ਕਰਕੇ ਜਾਂਦੇ ਆ ਨਾ। ਇੱਥੇ ਆਏ ਬੰਦੇ ਡਿਕਲੇਅਰ ਕੀਤਾ, ਸਾਨੂੰ ਪਤਾ ਹੀ ਨਹੀਂ ਸਾਡੇ ਇੱਥੇ ਹੋਇਆ ਕੀ ਆ। ਜਾਂ ਤਾਂ ਸਾਡੇ ਪਿੰਡ 'ਚ ਕੋਈ ਬੰਦਾ ਪੜ੍ਹਿਆ ਲਿਖਿਆ ਹੈ ਨਹੀਂ, ਜਾਂ ਸਾਡੇ ਪਿੰਡ 'ਚ ਕੋਈ ਬੰਦਾ ਹੀ ਹੈ ਨਹੀਂ। ਇਹਦਾ ਹਿਸਾਬ ਨਾਲ ਤਾਂ ਵੀ ਉਹ ਕਹਿੰਦੇ ਬੰਦਾ ਹੀ ਹੈ ਨਹੀਂ, ਇੱਕੋ ਹੀ ਬੰਦਾ ਪੜ੍ਹਿਆ ਲਿਖਿਆ। ਇਹ ਤੁਹਾਨੂੰ ਦੱਸਤਾ ਵੀ ਮੈਂ ਸੁਨੇਹਾ ਦੇ ਦਾਂ DR ਸਾਹਿਬ ਨੂੰ, ਗੁਰਜੋਤ ਸਿੰਘ ਵੀ, ਉਹ ਵੀ ਕਹਿੰਦੇ ਬਹੁਤ ਇਮਾਨਦਾਰ ਆ। AR ਸਾਹਿਬ ਚਲੋ ਮੈਂ ਵੇਖਿਆ ਨਹੀਂ ਕਿਤੇ ਉਹਨਾਂ ਨੂੰ, ਤੇ ਜਿਹੜੇ ਇੰਸਪੈਕਟਰ ਉਹ ਵੀ ਕਹਿੰਦੇ ਬਹੁਤ ਇਮਾਨਦਾਰ ਆ। ਜੇ ਹੁਣ ਤੁਸੀਂ ਇਮਾਨਦਾਰ ਆ ਤੇ ਇਹ ਤੇ ਕਾਰਵਾਈ ਕਰੋ, ਤੇ ਨਹੀਂ ਤਾਂ ਬਈ ਆਪਦਾ ਜਿਹੜਾ ਨਤੀਜੇ ਉਹ ਭੁਗਤਣ ਲਈ ਤਿਆਰ ਰਹੋ।
ਸਰਕਾਰ ਤਾਂ ਕਹਿੰਦੀ ਸੀ ਕਿ ਸਾਡੇ ਜਿਹੜੇ ਫੈਸਲੇ ਹੋਣਗੇ ਸੱਥਾਂ ਦੇ ਵਿੱਚ ਹੋਇਆ ਕਰਨਗੇ, ਕੋਈ ਵੀ ਕੰਮਕਾਰ ਆ ਸੱਥ ਦੇ ਵਿੱਚੋਂ ਜਿਹੜਾ ਸ਼ੁਰੂ ਹੋਇਆ
ਮੈਂ ਤੁਹਾਨੂੰ
ਇਹ ਸੱਥ ਨੂੰ ਪੁੱਛਦੇ ਹੀ ਨਹੀਂ।
ਕਰੂ। ਪਰ ਆਹ ਸਾਰੀ ਸੱਥ, ਸਾਰਾ ਪਿੰਡ ਖੜਾ, ਪਰ ਇੱਥੇ ਕੋਈ ਫੈਸਲਾ ਹੀ ਨਹੀਂ।
ਇਹ ਸੱਥ ਨੂੰ ਪੁੱਛਦੇ ਹੀ ਨਹੀਂ, ਸੱਥ ਨੂੰ ਪੁੱਛਦੇ ਹੀ ਨਹੀਂ। ਇਹ ਸੱਥ ਨੂੰ ਨਹੀਂ ਪੁੱਛਦੇਗੇ। ਇਹ ਤਾਂ ਜੇ ਇਹਨਾਂ ਨੂੰ ਕੋਈ ਸਵਾਲ ਪੁੱਛਣ ਲੱਗ ਪਿਆ, ਕਹਿੰਦੇ ਤੂੰ ਪੱਤਰਕਾਰ PTC ਦਾ। ਸਰ, ਇੱਕ ਵੈਰੋਕੇ ਪਿੰਡ ਇੱਕ ਭਰਤੀ ਸੀਗੀ ਅੱਜ, ਉਹਦਾ ਕੀ ਮੈਟਰ ਬਣਿਆ ਜੀ? ਬੰਦਾ ਰੱਖਿਆ ਗਿਆ ਜਾਂ ਨਹੀਂ ਰੱਖਿਆ ਜਾਂ ਕੀ ਬਣਿਆ ਜੀ?
ਹਾਂਜੀ, ਰੱਖਿਆ ਗਿਆ ਜੀ ਉੱਥੇ ਬੰਦਾ।
ਕਿਹੜੇ ਆਧਾਰ ਤੇ ਰੱਖਿਆ ਗਿਆ ਜੀ?
ਉੱਥੇ ਉਹਨਾਂ ਕੋਲ ਇੱਕ ਹੀ ਐਪਲੀਕੇਸ਼ਨ ਪੇਸ਼ ਕੀਤੀ ਸੀ ਉਹਨਾਂ ਨੇ, ਕਮੇਟੀ ਨੇ।
ਅੱਛਾ ਜੀ।
ਉਹਦੇ ਆਧਾਰ ਤੇ ਰੱਖਿਆ ਗਿਆ, ਹਾਂਜੀ।
ਤੇ ਜਿਹੜੇ ਦੂਜੇ ਬੰਦੇ ਉਹ ਵੀ ਰਿਸੀਵਿੰਗ ਉਹਨਾਂ ਕੋਲੇ ਹੈਗੀ ਆ ਜੀ, ਰਿਸੀਵਿੰਗ ਲਈ ਆ ਪ੍ਰਧਾਨ ਨੇ ਜੀ।
ਕਮੇਟੀ ਵੱਲੋਂ ਇੱਕ ਕਮੇਟੀ। ਅੱਛਾ, ਸੀਵਿੰਗ ਲਈ ਆ?
ਹਾਂਜੀ।
ਓਕੇ, ਠੀਕ ਆ। ਉਹ ਸਾਡੇ ਕੋਲੇ ਕਮੇਟੀ ਨੇ ਇੱਕ ਹੀ ਪੇਸ਼ ਕੀਤੀ ਉਹ ਆਪਣੀ ਕੀ ਕਹਿੰਦੇ ਹੁੰਦੇ ਆ, ਫਾਈਲ।
ਅੱਛਾ, ਠੀਕ। ਠੀਕ ਹੈ ਜੀ।
ਕਿਉਂਕਿ ਅਸੀਂ ਤਾਂ ਅੱਜ ਹੀ ਜਾਣਾ ਹੁੰਦਾ, ਸਾਡੇ ਕੋਲੇ ਕਮੇਟੀ ਕੋਲੇ ਤੇ ਸੈਕਟਰੀ ਕੋਲੇ ਅਧਿਕਾਰ ਹੁੰਦਾ ਫੜਨ ਦਾ।
ਅੱਛਾ, ਠੀਕ ਹੈ ਜੀ।
ਠੀਕ ਆ ਨਾ? ਸਾਡੇ ਕੋਲੇ ਜਿਹੜੀਆਂ ਐਪਲੀਕੇਸ਼ਨਾਂ ਪੇਸ਼ ਹੋਣਗੀਆਂ, ਅਸੀਂ ਉਹਨਾਂ ਚੋਂ ਦੇਖਣੀਆਂ ਵੀ ਕਿਹੜਾ ਬੰਦਾ ਯੋਗ ਪੂਰੀ ਕਰਦਾ।
ਠੀਕ ਹੈ ਜੀ।
ਉਹਨਾਂ ਕੋਲੇ ਸਾਨੂੰ ਉਹਨਾਂ ਨੇ ਕਿਹਾ ਵੀ ਮੈਨੂੰ ਕਿਹਾ ਵੀ ਇੱਕ ਹੀ ਕਮੇਟੀ
ਇੱਥੇ ਤਾਂ ਜੀ ਪੰਜ ਕੈਂਡੀਡੇਟ ਖੜੇ ਆ, ਉਹਨਾਂ ਨੇ ਸਾਨੂੰ ਬੁਲਾਇਆ ਜੀ। ਉਹਦੇ 'ਚ ਚੱਕਰ ਇਹ ਆ ਵੀ ਹੁਣ ਉਹ ਰੋਡੇ ਕੱਲ ਦੇ ਧਰਨਾ ਲਾਉਣ ਲੱਗਿਆ ਜੀ, ਉਹਦਾ ਫਿਰ ਕੀ ਮੈਟਰ ਬਣੂਗਾ ਜੀ?
ਹਾਂ, ਦੇਖੋ ਜੀ, ਇਹਦਾ ਜਿਹੜਾ ਇੱਕ ਪ੍ਰੋਸੈਸ ਆ, ਧਰਨਾ ਲਾਉਣਾ ਹਰ ਇੱਕ ਦਾ ਇੱਕ ਜਮਹੂਰੀ ਅਧਿਕਾਰ ਆ ਹਨਾ, ਡੈਮੋਕ੍ਰੇਸੀ 'ਚ ਰਹਿੰਦੇ ਆਪਾਂ।
ਠੀਕ ਹੈ ਜੀ।
ਲੋਕਤੰਤਰ ਆ ਵੀ ਆਪਾਂ ਕੋਈ ਵੀ ਰੋਸ ਪ੍ਰਦਰਸ਼ਨ ਕਰਨਾ ਆਪਾਂ ਕੋਈ ਵੀ ਕਰ ਸਕਦੇ ਹਾਂ ਹਨਾ।
ਠੀਕ ਹੈ ਜੀ।
ਪਰ ਜਿਹੜੀ ਉਹਦੀ ਵਿਧੀ ਹੁੰਦੀ ਆ, ਉਹਦੀ ਵਿਧੀ ਇਹ ਹੁੰਦੀ ਆ ਕਿ ਆਪਣਾ ਜੋ ਵੀ ਇਹਦੀ ਪ੍ਰਕਿਰਿਆ ਕਾਨੂੰਨ ਅਨੁਸਾਰ ਆਪਾਂ ਨੂੰ ਭਰਤੀ ਸੰਬੰਧੀ ਕੋਈ ਵੀ ਆਬਜੈਕਸ਼ਨ ਹੁੰਦਾ, ਠੀਕ ਆ, ਉਹਦੇ ਵਿੱਚ ਆਪਾਂ ਮਾਨਯੋਗ ਡੀਆਰ ਸਾਹਿਬ ਨੇ ਆਪਣੇ moga ਬਹਿੰਦੇ, ਅਸੀਂ ਉਹਨਾਂ ਕੋਲੇ ਉਹਦੀ ਉਹ ਪਾ ਸਕਦੇ ਹਾਂ, ਅਪੀਲ ਪਾ ਸਕਦੇ ਹਾਂ।
ਠੀਕ ਹੈ ਹਾਂਜੀ। ਠੀਕ ਹੈ ਜੀ। ਓਕੇ, ਠੀਕ ਹੈ, ਧੰਨਵਾਦ ਜੀ।
ਜੇ ਆਪਾਂ ਨੂੰ ਕੋਈ ਵੀ ਸ਼ਿਕਾਇਤ ਆ, ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਿਕਾਇਤ ਆ।
ਮੈਂ ਸੁਣਿਆ ਸੀ ਤੁਸੀਂ ਬਹੁਤ ਇਮਾਨਦਾਰ ਆ ਤੁਸੀਂ।
ਤਾਂ ਜੇ ਵੀ- ਹਾਂਜੀ।
ਮੈਂ ਸੁਣਿਆ ਸੀ ਕਹਿੰਦਾ ਤੁਸੀਂ ਬਹੁਤ ਇਮਾਨਦਾਰ ਆ, ਪਰ ਤੁਹਾਡੀ ਇਮਾਨਦਾਰੀ ਨੂੰ ਤਾਂ ਜੀ ਜਿਉਂਦੇ ਵਸਦੇ ਰਹੋ ਤੁਸੀਂ, ਇੰਨੀ ਇਮਾਨਦਾਰੀ ਵਿਖਾਈ ਤੁਸੀਂ ਅੱਜ। ਧੰਨਵਾਦ ਜੀ।
ਓਕੇ ਜੀ, ਓਕੇ।
ਹਾਂਜੀ, ਆਹ ਦੇਖੋ ਜੀ, ਆਪਣੇ ਕੋਲੇ ਇਹਨਾਂ ਨੇ ਜਿਹੜੀ ਅਫੀਸ਼ੀਅਲ ਵੈਬਸਾਈਟ ਆ ਜਿਹੜੀ ਆਪਣੀ ਕਿ ਡਿਪਾਰਟਮੈਂਟ ਦੀ, ਕਾਰਪੋਰੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਇਹਦੇ ਵੱਲੋਂ ਅਫੀਸ਼ੀਅਲ ਵੈਬਸਾਈਟ ਆ, ਉਹਦੇ ਤੇ ਇਹ ਭਰਤੀ ਅਪਲੋਡ ਕੀਤੀ ਗਈ ਆ। ਇਹ ਭਰਤੀ ਦੇ ਵਿੱਚ ਦੇਖ ਲਓ ਤੁਸੀਂ, ਸ਼ਰੇਆਮ ਇਹ ਲਿਖਿਆ ਹੋਇਆ ਕਿ ਜਿਹੜੀ ਚੋਣ ਕਮੇਟੀ ਆ ਉਹਦੇ ਆਧਾਰ ਤੇ ਕਰਮਚਾਰੀ ਦੀ ਜਿਹੜੀ ਨਿਯੁਕਤੀ ਕੀਤੀ ਜਾਊਗੀ। ਜਿਹੜੇ ਦੂਸਰੇ ਪਿੰਡਾਂ ਦੀ ਜਿਹੜੀ ਭਰਤੀ ਹੁੰਦੀ ਆ, ਉਹ ਜ਼ਿਆਦਾਤਰ ਮੈਰਿਟ ਦੇ ਆਧਾਰ ਤੇ ਹੁੰਦੀ ਹੈ। 22 ਤਰੀਕ ਨੂੰ ਮੈਨੂੰ ਡਿਪਾਰਟਮੈਂਟ ਦੇ ਵਿੱਚ ਬੁਲਾਇਆ ਗਿਆ ਸੀਗਾ ਉਪ ਰਜਿਸਟਰਾਰ moga ਦੇ ਦਫ਼ਤਰ ਦੇ ਵਿੱਚ। ਉੱਥੇ ਜਾ ਕੇ ਉਹਨਾਂ ਨੂੰ ਮੈਂ, ਕਿਉਂਕਿ ਮੈਨੂੰ 18 19 ਤਰੀਕ ਨੂੰ ਬੁਲਾਇਆ ਗਿਆ ਸੀਗਾ, 19 ਤਰੀਕ ਨੂੰ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਵੀ ਪੁਰਾਣੀ ਭਰਤੀ ਦੀ ਤਾਂ ਉਹਨਾਂ ਨੇ ਮੇਰੇ ਨਾਲ ਬਹੁਤੀ ਗੱਲ ਕੀਤੀ ਨਹੀਂ, ਪਰ ਜਿਹੜੀ ਨਵੀਂ ਭਰਤੀ ਹੋਈ ਆ ਉਹਦਾ ਜਿਹੜਾ ਕਿ ਰਿਕਾਰਡ ਜਿਹੜਾ ਸਾਰਾ ਡਿਪਾਰਟਮੈਂਟ ਦੀ ਵੈਬਸਾਈਟ ਤੇ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਉਹ ਉਹਨਾਂ ਨੂੰ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਨਵੀਂ ਭਰਤੀ ਦੇ ਵਿੱਚ ਤਰੁੱਟੀਆਂ ਦੱਸੀਆਂ ਵੀ ਉਹਦੇ ਵਿੱਚ ਦੋ ਤਰੁੱਟੀਆਂ ਸੀ। ਇੱਕ ਤਾਂ ਵੀ ਜਿਹੜਾ ਕੈਂਡੀਡੇਟ ਉਹਨਾਂ ਨੇ ਲਿਖਿਆ ਸੀ ਵੀ ਸਿਫਾਰਸ਼ ਦੇ ਆਧਾਰ ਤੇ ਹੋਊਗਾ, ਚੋਣ ਕਮੇਟੀ ਦੀ ਸਿਫਾਰਸ਼ ਤੇ, ਤੇ ਦੂਜਾ ਉਹਨਾਂ ਨੇ ਜਿਹੜੀ ਉਮਰ ਹੱਦ ਆ ਜਿਹੜੀ ਉਹਦੇ ਵਿੱਚ ਲਿਖੀ ਸੀ ਉਹ 18 ਤੋਂ 35 ਲਿਖੀ ਸੀ, ਜਦੋਂ ਕਿ ਪੰਜਾਬ ਸਰਕਾਰ ਨੇ 18 ਤੋਂ 37 ਉਮਰ ਹੱਦ ਕੀਤੀ ਹੋਈ ਆ ਸਾਰੀ ਇਹਨਾਂ ਭਰਤੀਆਂ ਲਈ। ਤੇ ਦੂਜੇ ਨੰਬਰ ਤੇ ਜਦੋਂ 22 ਤਰੀਕ ਨੂੰ ਮੈਨੂੰ ਦੁਬਾਰਾ ਬੁਲਾਇਆ ਗਿਆ ਸੀ ਤੇ ਇਹ ਸੋਧ ਆ ਜਿਹੜੀ ਨਕਲ ਜਿਹੜਾ ਮਤਾ ਪਿਆ ਉਹਦੀ ਸੋਧ ਮੈਨੂੰ ਪੇਸ਼ ਕੀਤੀ ਗਈ ਸੀਗੀ। ਆ ਮੈਨੂੰ ਉਹਨਾਂ ਨੇ ਇਹ ਡਿਪਾਰਟਮੈਂਟ ਵੱਲੋਂ ਮੈਨੂੰ ਦਿੱਤਾ ਗਿਆ ਸੀ। ਇਹਦੇ ਵਿੱਚ ਵੀ ਉਹਨਾਂ ਨੇ ਇੱਕ ਮੇਰੀ ਜਿਹੜੀ ਉਹ ਮੰਨੀ ਆ, ਜਿਹੜੀ ਮੈਂ ਉਹਨਾਂ ਨੂੰ ਲਿਖ ਕੇ ਦਿੱਤਾ ਸੀਗਾ ਜਿਹੜੀ ਤਰੁੱਟੀ ਦੇ ਵਿੱਚ ਸੋਧ ਕਰਨ ਵਾਸਤੇ, ਉਹਨਾਂ ਨੇ ਸਿਰਫ ਮੈਨੂੰ ਇੱਕ ਦਾ ਮਤਲਬ ਸਹੀ ਕੀਤਾ, ਦੂਜੀ ਉਸ ਤਰ੍ਹਾਂ ਹੀ ਪਈ ਹੈ ਵੀ ਜਿਹੜੀ ਚੋਣ ਕਮੇਟੀ ਦੀ ਸਿਫਾਰਸ਼ ਦੇ ਆਧਾਰ ਤੇ ਕਰਮਚਾਰੀ ਦੀ ਭਰਤੀ ਹੋਊਗੀ। ਮੈਂ ਭਗਵੰਤ ਮਾਨ ਸੀਐਮ ਜਿਹੜੇ ਆਪਣੇ ਹੈਗੇ ਆ ਉਹਨਾਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹਣਾ ਕਿ ਮੈਂ ਕੈਨੇਡੀਅਨ ਸਟੱਡੀ ਮੇਰੀ ਕੀਤੀ ਹੋਈ ਆ, ਕੈਨੇਡੀਅਨ ਐਕਸਪੀਰੀਅੰਸ ਆ ਮੇਰੇ ਕੋਲੇ, ਪਰ ਫਿਰ ਵੀ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਇਹ ਬਹੁਤ ਗਲਤ ਆ ਤੇ ਇਹਦੇ ਤੇ ਜਲਦ ਤੋਂ ਜਲਦ ਕੋਈ ਐਕਸ਼ਨ ਹੋਣਾ ਚਾਹੀਦਾ। ਤੇ ਸਾਰੇ ਦੇ ਸਾਰੇ ਮੁਲਾਜ਼ਮ ਜਿਹੜੇ ਉਪ ਰਜਿਸਟਰਾਰ ਤੋਂ ਲੈ ਕੇ ਰਜਿਸਟਰਾਰ ਸਾਹਿਬ ਵੀ ਇਹਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਤੇ ਸਾਡੀ ਕਮੇਟੀ ਭੰਗ ਹੋਣੀ ਚਾਹੀਦੀ ਆ। ਬਸ ਇਸ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਸਾਡੇ ਪਿੰਡ ਲਈ। ਤੇ ਨਵੀਂ ਕਮੇਟੀ ਚੁਣੀ ਜਾਣੀ ਚਾਹੀਦੀ ਆ, ਉਹਦੇ ਵਿੱਚ ਘੱਟੋ ਘੱਟ 50% ਪੜ੍ਹੇ ਲਿਖੇ ਬੰਦੇ ਹੋਣੇ ਚਾਹੀਦੇ ਆ ਤਾਂ ਜੋ ਇਹਦੇ ਵਿੱਚ ਪਾਰਦਰਸ਼ਤਾ ਲਿਆਂਦੀ ਜਾ ਸਕੇ। ਜੇ ਇਹ ਚੀਜ਼ ਨਹੀਂ ਹੁੰਦੀ ਤਾਂ ਫਿਰ ਅਸੀਂ ਜਿੱਥੋਂ ਤੱਕ ਜਾਣਾ ਪਊਗਾ ਉੱਥੋਂ ਤੱਕ ਅਸੀਂ ਜਾਵਾਂਗੇ।
ਸੋ ਜੇ ਗੱਲ ਕਰੀਏ ਤਾਂ ਇਹ ਵੈਰੋਕੇ ਪਿੰਡ ਦੇ ਵਿੱਚ ਸੁਸਾਇਟੀ ਦੇ ਵਿੱਚ ਜਿਹੜੀ ਅੱਜ ਸੇਲਜ਼ਮੈਨ ਦੀ ਭਰਤੀ ਸੀ, ਉੱਥੇ ਇੱਕ ਬਹੁਤ ਵੱਡਾ ਘਪਲਾ ਚੱਲਿਆ। ਇਹ ਸਾਡੇ ਨਾਲ ਉਹ ਨੌਜਵਾਨ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਟੱਡੀ ਕੀਤੀ ਹੋਈ ਹੈ PhD ਤੱਕ, ਪਰ ਅੱਜ ਇਹ ਭਾਵੁਕ ਹੋਏ ਨੇ ਕਿ ਕਿਉਂਕਿ ਇਹਨਾਂ ਨੇ 5 ਲੈਟਰ ਰਿਸੀਵਿੰਗ ਇੱਥੇ ਦਿੱਤੇ ਹੋਏ ਸੀ ਇੱਥੋਂ ਦੇ ਮੈਂਬਰਾਂ ਨੂੰ, ਪਰ ਇੱਥੇ ਇਹ ਗੱਲ ਨਿਕਲ ਕੇ ਆਈ ਹੈ ਕਿ ਅੰਦਰੋਂ ਇੰਸਪੈਕਟਰਾਂ ਦਾ ਕਹਿਣਾ ਕਿ ਸਾਡੇ ਕੋਲੇ ਸਿਰਫ ਇੱਕ ਰਿਸੀਵਿੰਗ ਲੈਟਰ ਹੀ ਪਹੁੰਚਿਆ ਤੇ ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਭਰਤੀ ਕੀਤਾ ਗਿਆ, ਪਰ ਉਹਦਾ ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਹਾਲਾਂਕਿ ਉਹ ਨੌਜਵਾਨ ਜੋ ਭਰਤੀ ਕੀਤਾ ਗਿਆ ਬਿਲਕੁਲ ਗੁਪਤ ਕੀਤਾ ਗਿਆ। ਦੇਖਦੇ ਹਾਂ ਕਿ ਆਉਣ ਵਾਲੀ ਸਰਕਾਰ, ਜਿਹੜੀ ਹੋਣ ਵਾਲੀ ਸਰਕਾਰ, ਮੌਜੂਦਾ ਸਰਕਾਰ ਕੀ ਇਹੋ ਜਿਹੇ ਨੌਜਵਾਨਾਂ ਨੂੰ ਇਨਸਾਫ ਦਿਵਾਉਂਦੀ ਹੈ, ਕਿ ਇਹੋ ਜਿਹੇ ਨੌਜਵਾਨ ਜੋ ਅੱਜ ਕੈਮਰੇ ਦੇ ਮੂਹਰੇ ਭਾਵੁਕ ਹੋਏ ਕਿ ਇਹਨਾਂ ਨੂੰ ਮਿਲਦਾ ਜਿਹੜਾ ਇਹਨਾਂ ਦਾ ਹੱਕ ਦਿੱਤਾ ਜਾਊਗਾ। ਸੋ ਇਹਨਾਂ ਵੱਲੋਂ ਇੱਕ ਹੋਰ ਵੀ ਬਹੁਤ ਵੱਡਾ ਕਦਮ ਚੁੱਕਿਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਰੋਡੇ ਕਾਲਜ ਸਮਾਲਸਰ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਧਰਨਾ ਲਾਵਾਂਗੇ। ਦੇਖਦੇ ਹਾਂ ਇਹਨਾਂ ਲਈ ਕੀ ਬਣਦਾ ਹੈਗਾ। ਜੁੜੇ ਰਹੋ ਜੀ ਚੈਨਲ ਦੇ ਨਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।